ਤੇ ਗੱਲ ਕਰਦੇ ਹਾਂ ਬਰਨਾਲਾ ਦੀ, ਜਿੱਥੇ ਪੰਜਾਬ ਲੋਕ ਸਭਿਆਚਾਰਕ ਮੰਚ ਵੱਲੋਂ ਨਾਟਕਕਾਰ ਗੁਰਸ਼ਰਨ ਸਿੰਘ ਦੀ ਯਾਦ ਵਿੱਚ ਸਮਰਪਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਜਾਣੇ ਪਛਾਣੇ ਨਿਰਦੇਸ਼ਕ ਰਾਜੀਵ ਸ਼ਰਮਾ ਦੀ ਨਵੀਂ ਫਿਲਮ ਚੰਮ ਦਿਖਾਈ ਗਈ, ਜੋ ਦਲਿਤ ਵਰਗ ਦੀ ਜ਼ਿੰਦਗੀ ਦੇ ਅਨੇਕਾਂ ਜਟਿਲ ਪੱਖਾਂ ਉੱਪਰ ਰੌਸ਼ਨੀ ਪਾਉਂਦੀ ਹੈ ਤੇ ਅਣਛੋਹੇ ਪੱਖਾਂ ਨੂੰ ਉਭਾਰਦੀ ਹੈ। ਲੋਕ ਸਭਿਆਚਾਰਕ ਮੰਚ ਦੇ ਪ੍ਰਧਾਨ ਅਮੋਲਕ ਸਿੰਘ ਅਤੇ ਫਿਲਮ ਨਿਰਦੇਸ਼ਕ ਰਾਜੀਵ ਸ਼ਰਮਾ ਨੇ ਕਿਹਾ ਕਿ ਰਵਾਇਤੀ ਫਿਲਮਾਂ ਤੋਂ ਹਟ ਕੇ ਬਣੀ ਇਹ ਫਿਲਮ ਮੌਜੂਦਾ ਸਿਨੇਮੇ ਦੇ ਹਰ ਪੱਖ ਤੋਂ ਵੱਖਰੀ ਹੈ, ਜੋ ਆਮ ਲੋਕਾਂ ਦੇ ਮਸਲਿਆਂ ਨੂੰ ਚੁੱਕਦੀ ਹੈ।
ਇਹ ਇੱਕ ਦਲਿਤ ਫੈਮਿਲੀ ਦੀ ਕਹਾਣੀ ਹੈ, ਜਿਹੜੀ ਬੇਸਿਕਲੀ ਜਿਹੜੇ ਜਾਨਵਰ ਮਰ ਜਾਂਦੇ ਆ, ਉਹਨਾਂ ਦੀ ਚਮੜੀ ਲਾਹ ਕੇ ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਦੀ ਹੈ। ਤੇ ਇਸ ਫਿਲਮ 'ਚ ਅਸੀਂ ਦਿਖਾਇਆ ਕਿ ਪਿੰਡ 'ਚ ਇਲੈਕਸ਼ਨ ਦਾ ਮਾਹੌਲ ਹੈ ਤੇ ਇੱਕ ਇਮਾਨਦਾਰ ਬੰਦਾ ਹੈ ਜਿਹੜਾ ਉਹ ਦਲਿਤ ਫੈਮਿਲੀ ਦਾ ਹੈੱਡ ਹੈ, ਔਰ ਜਦੋਂ ਉਹ ਇਮਾਨਦਾਰੀ ਨਾਲ ਪੋਲਿਟਿਕਸ 'ਚ ਕੁਐਸਚਨ ਖੜੇ ਕਰਦਾ ਹੈ ਤਾਂ ਉਹਨੂੰ ਕਿਸ ਕਿਸ ਕਿਸਮ ਦੀ ਸਮੱਸਿਆ ਨਾਲ ਜੂਝਣਾ ਪੈਂਦਾ ਹੈ। ਤੇ ਅ, ਕੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਡਾ ਮੌਜੂਦਾ ਪੋਲੀਟੀਕਲ ਸਿਸਟਮ ਆ, ਉਹ ਸਾਨੂੰ ਉਹ ਸਾਰਾ ਕੁਝ ਦੇ ਸਕਿਆ ਜਿਹੜਾ ਵਾਅਦਾ ਕੀਤਾ ਸੀ, ਜਾਂ ਜਿਹੜੇ ਸਾਡੇ ਜਿਹੜਾ ਸਾਡਾ ਮੁੱਖ ਪਾਤਰ ਹੈ ਜਾਂ ਉਸ ਕਿਸਮ ਦੇ ਬੰਦੇ ਸਿਰਫ ਇਲੈਕਸ਼ਨਾਂ ਦੇ ਟਾਈਮ ਤੇ ਹੀ ਪੋਲੀਟੀਸ਼ੀਅਨ ਨੂੰ ਯਾਦ ਆਉਂਦੇ ਨੇ? ਇਹ ਮੁੱਖ ਤੌਰ ਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੂਸਰੀ ਇੱਕ ਬਹੁਤ ਇੰਪੋਰਟੈਂਟ ਗੱਲ ਇਹ ਕੀਤੀ ਹੈ ਕਿ ਅ, ਸਾਨੂੰ ਜੇ ਅਸੀਂ ਸੁਸਾਇਟੀ ਨੂੰ ਬੈਟਰ ਬਣਾਉਣਾ, ਵਧੀਆ ਬਣਾਉਣਾ, ਤਾਂ ਜਾਤ ਤੇ ਕਲਾਸ ਦੋਨਾਂ ਬਾਰੇ ਹੀ ਗੱਲ ਕਰਨੀ ਪਏਗੀ, ਕਿਉਂਕਿ ਜਿਹੜੀਆਂ ਸਾਡੀਆਂ ਪ੍ਰੋਗਰੈਸਿਵ ਧਿਰਾਂ ਨੇ, ਲੈਫਟਿਸਟ ਧਿਰਾਂ ਨੇ, ਉਹਨਾਂ ਨੇ ਹਲੇ ਤੱਕ ਜਾਤ ਬਾਰੇ ਕਦੇ ਗੱਲ ਨਹੀਂ ਕੀਤੀ ਤੇ ਜਿਹੜੀ ਜਾਤ ਬੇਸ ਪੋਲਿਟਿਕਸ ਕਰਦੇ ਆ, ਉਹਨਾਂ ਨੇ ਕਲਾਸ ਬਾਰੇ ਗੱਲ ਨਹੀਂ ਕੀਤੀ। ਸੋ ਆਪਾਂ ਇਸ ਫਿਲਮ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸਵਾਲ ਉਠਾਏ ਆ ਕਿ ਜੇ ਸਮਾਜ ਨੂੰ ਬਿਹਤਰ ਬਣਾਉਣਾ ਤਾਂ ਜਾਤ ਬਾਰੇ ਵੀ ਗੱਲ ਕਰਨੀ ਪਏਗੀ, ਕਲਾਸ ਬਾਰੇ ਵੀ ਗੱਲ ਕਰਨੀ ਪਏਗੀ।